ਚਲੋ ਵਾਪਸ ਆਓ। ਇਹ ਵੋਟਿੰਗ ਚ ਲਿਖ ਦਿਓ ਤੁਸੀਂ।
ਭਾਕਰ ਸਿੰਘ ਕਣਕਵਾਲ, ਪੰਜਾਬ ਨੰਬਰਦਾਰ ਯੂਨੀਅਨ ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ। ਜਿਹੜੇ ਅਸੀਂ ਸਾਡੀ ਪੰਜਾਬ ਨੰਬਰਦਾਰ ਯੂਨੀਅਨ 643 ਹੈ, ਪੰਜਾਬ ਦੀ ਸਭ ਤੋਂ ਵੱਡੀ ਯੂਨੀਅਨ, ਉਹਦਾ ਮੈਂ ਨੁਮਾਇੰਦਾ ਜ਼ਿਲ੍ਹੇ ਦਾ। ਅੱਜ ਅਸੀਂ ਪੰਜਾਬ ਨੰਬਰਦਾਰ ਯੂਨੀਅਨ ਦੇ ਜਿਹੜੇ ਪੰਜਾਬ ਬਾਡੀ ਵੱਲੋਂ ਦਿਸ਼ਾ ਨਿਰਦੇਸ਼ ਹੋਏ ਨੇ ਡੀਸੀ ਸਾਹਿਬਾਨ ਨੂੰ ਮੰਗ ਪੱਤਰ ਦੇਣ ਵਾਸਤੇ, ਸਾਡੀਆਂ ਜਿਹੜੀਆਂ ਦੋ ਮੇਨ ਮੰਗਾਂ ਆਪ ਸਰਕਾਰ ਨੇ ਆਪਣੇ ਚੋਣ ਮੈਨੀਫੈਸਟੋ 'ਚ ਪਾਈਆਂ ਸੀ, ਇੱਕ ਮਾਨ ਭੱਤਾ 3000 ਰੁਪਇਆ, ਇੱਕ ਪਿਤਾ ਪੁਰਖੀ ਜਿਹੜੀ ਨੰਬਰਦਾਰੀ ਕਰਨ ਵਾਸਤੇ। ਪਰ ਵਾਰ-ਵਾਰ ਮੀਟਿੰਗਾਂ ਹੋਣ ਦੇ ਬਾਵਜੂਦ, ਪੰਜ ਵਾਰ ਜਿਹੜੇ ਆਪਣੇ ਚੀਮਾ ਸਾਹਿਬ ਨਾਲ ਮੀਟਿੰਗ ਹੋਈ, ਅਮਨ ਅਰੋੜਾ ਜੀ ਨਾਲ ਹੋਈ, ਕੁਲਦੀਪ ਸਿੰਘ ਧਾਲੀਵਾਲ ਨਾਲ ਹੋਈ ਤੇ ਹੋਰ ਬੜੇ ਜਿਹੜੇ ਮੰਤਰੀ ਐਮਐਲਏ ਸਾਹਿਬਾਨ ਨੂੰ ਅਸੀਂ ਮਿਲੇ ਆ, ਪਰ ਸਾਨੂੰ ਹਜੇ ਤੱਕ ਕੁਛ ਨਹੀਂ ਦਿੱਤਾ ਗਿਆ ਹੈ। ਸੋ ਅਸੀਂ ਅੱਜ ਇਸ ਮੰਗ ਪੱਤਰ ਰਾਹੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੀਆਂ ਮੰਗਾਂ ਜਿਹੜੀਆਂ ਇਹ ਜਲਦੀ ਤੋਂ ਜਲਦੀ ਪੂਰੀਆਂ ਕਰੋ। ਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਤਾਂ ਆਉਣ ਵਾਲੀਆਂ ਜਿਹੜੀਆਂ ਚਾਰ ਜਿਮਨੀ ਚੋਣਾਂ ਪੰਜਾਬ 'ਚ, ਉਹਨਾਂ 'ਚ ਅਸੀਂ ਇਹਨਾਂ ਦਾ ਪੂਰਾ ਡਟ ਕੇ ਵਿਰੋਧ ਕਰਾਂਗੇ। ਸਾਰੇ ਹਲਕਿਆਂ 'ਚ ਅਸੀਂ ਰੋਸ ਮਾਰਚ ਕਰਾਂਗੇ। ਸੋ ਅਸੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਅਪੀਲ ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਮੰਗਾਂ ਲੰਮੇ ਸਮੇਂ ਤੋਂ ਲਟਕ ਰਹੀਆਂ, ਉਹਨਾਂ ਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ।
ਜਿਵੇਂ ਚੋਣਾਂ ਵੇਰੀ ਵਾਅਦਾ ਕੀਤਾ ਜਾਂਦਾ, ਜੇ ਹੁਣ ਜਿਮਨੀ ਚੋਣ ਵੇਰੀ ਵੀ ਉਸ ਤਰ੍ਹਾਂ ਹੀ ਕੀਤਾ ਗਿਆ, ਕੀ ਕੋਈ ਨਵੀਂ ਰਣਨੀਤੀ ਤਿਆਰ ਕੀਤੀ ਗਈ ਹੈ?
ਦੇਖੋ ਜੀ, ਜਿਮਨੀ ਚੋਣਾਂ ਦੌਰਾਨ ਅਸੀਂ ਜਿਹੜਾ ਰੋਸ ਮਾਰਚ ਕਰਨਾ ਹੈ ਤੇ ਇਹਨਾਂ ਦਾ ਵਿਰੋਧ ਕਰਨਾ ਹੈ ਆਪ ਸਰਕਾਰ ਦਾ। ਜੇ ਸਾਡੀਆਂ ਮੰਗਾਂ ਫੇਰ ਵੀ ਇਹਨਾਂ ਨੇ ਨਹੀਂ ਮੰਨੀਆਂ ਤਾਂ ਉਹਦਾ ਜਿਹੜਾ ਨਵੀਂ ਅਗਲੀ ਰਣਨੀਤੀ ਹੋਊਗੀ, ਉਹ ਪੰਜਾਬ ਬਾਡੀ ਵੱਲੋਂ ਕੀਤੀ ਜਾਊਗੀ। ਜੋ ਵੀ ਅੱਗੇ ਸਾਨੂੰ ਮਿਲੂਗਾ ਪੰਜਾਬ ਬਾਡੀ ਵੱਲੋਂ ਨਿਰਦੇਸ਼, ਉਸ ਮੁਤਾਬਕ ਅਸੀਂ ਉਹ ਜਿਹੜੀ ਹੈ ਕਰਾਂਗੇ ਸਾਰਾ ਕੁਝ।
ਹੋਰ ਕਿਹੜੀ ਯੂਨੀਅਨ ਆ ਆਪਣੀ?
ਦਰਸ਼ਨ ਸਿੰਘ ਮਾਲਵਾ, ਸੂਬਾ ਸੀਨੀਅਰ ਮੀਤ ਪ੍ਰਧਾਨ ਤੇ ਖਜ਼ਾਨਚੀ। ਸਰਦਾਰ ਗੁਰਪਾਲ ਸਿੰਘ ਸਮਰਾ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਤਹਿਤ ਤੇ ਸਰਦਾਰ ਸਰਜੀਤ ਸਿੰਘ ਨਨੇੜਾ, ਕਾਰਜਕਾਰੀ ਪ੍ਰਧਾਨ ਪੰਜਾਬ, ਉਹਨਾਂ ਦੀ ਯੋਗ ਅਗਵਾਈ ਹੇਠ ਸਾਨੂੰ ਸਾਰੀਆਂ ਪੰਜਾਬ ਬਾਡੀ ਵੱਲੋਂ ਸਮੁੱਚੇ ਜ਼ਿਲ੍ਹਿਆਂ ਨੂੰ ਇਹ ਡਿਊਟੀ ਲੱਗੀ ਸੀ ਕਿ 30 ਤਰੀਕ ਨੂੰ ਡੀਸੀ ਦਫ਼ਤਰਾਂ ਵਿੱਚ ਯੋਗ ਨੁਮਾਇੰਦਿਆਂ ਨੂੰ ਮੈਮੋਰੰਡਮ ਦਿੱਤੇ ਜਾਣ। ਅੱਜ ਅਸੀਂ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਭਾਖਰ ਸਿੰਘ ਕਣਕਵਾਲ ਦੀ ਅਗਵਾਈ ਹੇਠ ਅਸੀਂ ਬਠਿੰਡਾ ਦਫ਼ਤਰ ਪਹੁੰਚੇ ਹਾਂ ਅਤੇ ਸਰਕਾਰ ਨੂੰ ਮੰਗ ਪੱਤਰ ਦਿੱਤਾ ਗਾ। ਤੇ ਸਰਕਾਰ ਨੂੰ ਅਸੀਂ ਪਹਿਲਾਂ ਵੀ ਬਹੁਤ ਵਾਰੀ ਮੈਮੋਰੰਡਮ ਦੇ ਰੂਪ ਵਿੱਚ ਜਾਂ ਪਰਸਨਲੀ ਮਿਲ ਕੇ ਵੀ ਦੱਸ ਚੁੱਕੇ ਹਾਂ, ਪਰ ਸਰਕਾਰ ਨੇ ਅੱਜ ਤੱਕ 2.5 ਸਾਲਾਂ ਵਿੱਚ ਸਰਕਾਰ ਨੇ ਸਾਡੇ ਲੰਬੜਦਾਰਾਂ ਦੀ ਕੋਈ ਬਾਂਹ ਨਹੀਂ ਫੜੀ। ਬੇਸ਼ੱਕ ਉਹਨਾਂ ਨੇ ਚੋਣ ਮੈਨੀਫੈਸਟੋ ਵਿੱਚ ਸਾਡੀਆਂ ਦੋ ਮੰਗਾਂ ਪਹਿਲ ਦੇ ਆਧਾਰ ਤੇ ਪਾਈਆਂ ਸੀ। ਕੇਜਰੀਵਾਲ ਦੀਆਂ ਗਰੰਟੀਆਂ ਸੀ, ਦੋ ਗਰੰਟੀਆਂ, ਕਿ ਇੱਕ ਤਾਂ ਅਸੀਂ ਲੰਬੜਦਾਰ ਰਵਾਇਤੀ ਸਿਸਟਮ ਚੱਲਦਾ ਰਹੇਗਾ ਅਤੇ ਜਿਹੜਾ ਮਾਨ ਭੱਤਾ ਇਹ 3000 ਕੀਤਾ ਜਾਊਗਾ। ਪਰ 2.5 ਸਾਲ ਬੀਤਣ ਦੇ ਬਾਵਜੂਦ ਵੀ ਇਹਨਾਂ ਨੇ ਉਹ ਸਾਡੀਆਂ ਉਹ ਮੰਗਾਂ ਨਹੀਂ ਲਾਗੂ ਕੀਤੀਆਂ। ਉਸ ਤੋਂ ਬਾਅਦ ਜਲੰਧਰ ਦੀ ਜਿਮਨੀ ਚੋਣ ਆਈ ਤਾਂ ਉਹ ਲਾਰਾ ਸਾਨੂੰ ਫੇਰ ਲਾਇਆ ਗਿਆ, ਪਰ ਫੇਰ ਸਾਡਾ ਲਾਰਾ ਅਧੂਰਾ ਰਿਹਾ। ਉਸ ਤੋਂ ਬਾਅਦ ਲੋਕ ਸਭਾ ਦੀ ਜਨਰਲ ਇਲੈਕਸ਼ਨ ਆਈ, ਉਹਦੇ ਵਿੱਚ ਵੀ ਸਾਡੇ ਨਾਲ ਵਾਅਦਾ ਕੀਤਾ ਗਿਆ, ਪਰ ਉਹਨਾਂ ਨੇ ਫੇਰ ਉਹ ਸਰਕਾਰ ਉਸ ਵਾਅਦੇ ਤੋਂ ਮੁੱਕਰ ਗਈ। ਹੁਣ ਹਰ ਚੀਜ਼ ਦਾ ਇੱਕ ਅੰਤ ਹੁੰਦਾ ਗਾ ਤੇ ਅਸੀਂ ਅੱਜ 30 ਤਰੀਕ ਨੂੰ ਸਰਕਾਰ ਨੂੰ ਮੈਮੋਰੰਡਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਮੁੱਚੇ ਲੰਬੜਦਾਰ ਭਾਈਚਾਰੇ ਦੀਆਂ ਮੰਗਾਂ ਪ੍ਰਵਾਨ ਕਰਕੇ ਸਾਨੂੰ ਸਰਕਾਰ ਦਾ ਇੱਕ ਅੰਗ ਸਮਝਿਆ ਜਾਵੇ, ਸਾਨੂੰ ਵੀ ਇਸ ਜ਼ਿੰਮੇਵਾਰੀ ਦਾ ਅਹਿਸਾਸ ਦਿਵਾਇਆ ਜਾਵੇ। ਜੇਕਰ ਇਹ ਸਰਕਾਰ ਹੁਣ ਵੀ ਟਾਲ ਮਟੋਲ ਦੀ ਨੀਤੀ ਅਪਣਾਉਂਦੀ ਆ ਤਾਂ ਜੋ ਪੰਜਾਬ ਵਿੱਚ ਜਿਮਨੀ ਚੋਣਾਂ ਚਾਰ ਹੋ ਰਹੀਆਂ, ਉਹਦੇ ਵਿੱਚ ਲੰਬੜਦਾਰ ਸਮੁੱਚਾ ਪੰਜਾਬ ਦਾ ਭਾਈਚਾਰਾ ਰੋਸ ਮਾਰਚ ਕਰੂਗਾ।
ਜਿਵੇਂ ਪਿਛਲੇ ਵਾਰੀ ਜਿਮਨੀ ਬਾਕੀ ਚੋਣਾਂ 'ਚ ਉਹਨਾਂ ਨੇ ਵਾਅਦੇ ਕਰਕੇ ਮੁੱਕਰ ਗਏ, ਕੀ ਲੱਗਦਾ ਇਸ ਵਾਰ ਤਾਂ ਨਹੀਂ ਕਿਤੇ ਜਿਮਨੀ ਚੋਣਾਂ 'ਚ ਤੁਹਾਨੂੰ ਲਾਰਾ ਲਾ ਦਿੱਤਾ ਜਾਵੇ?
ਨਹੀਂ, ਜੇਕਰ ਸਰਕਾਰ ਤੋਂ ਜਿੰਨਾ ਕੁ ਚੱਲ ਰਿਹਾ 2.5 ਸਾਲਾਂ 'ਚ ਬਹੁਤੇ ਲੋਕਾਂ ਨੂੰ ਲਾਰੇ ਲਾਏ ਗਏ ਸੀ, ਬਹੁਤ ਲੋਕਾਂ ਨੂੰ ਆਸਾਂ ਸੀ ਸਰਕਾਰ ਤੋਂ, ਆਸਾਂ ਤਹਿਤ ਹੀ ਲੋਕਾਂ ਨੇ 92 ਐਮਐਲਏ ਜਿਤਾਏ ਸੀ, ਪਰ ਉਹ ਲੋਕਾਂ ਦੀਆਂ ਆਸਾਂ ਅਧੂਰੀਆਂ ਰਹੀਆਂ। ਜੇਕਰ ਇੱਧਰ ਨੂੰ।